ਹਾਂਜੀ, ਕਿੱਦਾਂ ਹੋ ਤੁਸੀਂ ਸਾਰੇ? ਅੱਜ ਅਸੀਂ ਆਪਣੇ ਘਰ ਦੇ ਬਾਗ ਦਾ ਪੂਤਨਾ ਤੋੜ ਕੇ ਤੇ ਚਟਣੀ ਬਣਾਈ ਜੇ, ਬੜੀ ਫਾਇਦੇਮੰਦ ਹੈ। ਇਹਦੇ ਚ ਅਸੀਂ ਜੀਰਾ, ਥੋਮ, ਅਦਰਕ, ਪਿਆਜ਼, ਸੁੱਕਾ ਧਨੀਆ ਤੇ ਅਨਾਰਦਾਨਾ ਤੇ ਸਾ ਨਮਕ ਸਵਾਦ ਅਨੁਸਾਰ ਪਾ ਕੇ ਇਹ ਵਾਲੀ ਚਟਣੀ ਬਣਾਈ ਹੈ। ਹਾਂ, ਇਹ ਰੋਜ਼ ਤਾਜ਼ੀ ਬਣਾ ਕੇ ਖਾਣੀ, ਦੋ ਟਾਈਮ, ਬਣਾ ਕੇ ਨਹੀਂ ਰੱਖਣੀ।
ਵੇਖੋ ਕਿੰਨੀ ਵਧੀਆ ਤੇ ਬੜੀ ਤਾਜ਼ੀ ਬਣੀ ਹੋਈ ਆ, ਤੇ ਤੁਸੀਂ ਇਦਾਂ ਪਰੌਂਠੀ ਨਾਲ ਵੀ ਖਾਓਗੇ ਤੇ ਬੜਾ ਮਜ਼ਾ ਆਉਣ ਵਾਲਾ ਵਾ, ਬੜੀ ਅੱਛੀ ਲੱਗਦੀ ਆ। ਅਨਾਰਦਾਨਾ ਵੀ ਤੁਸੀਂ ਚਾਹੋ ਤੇ ਥੋੜਾ ਜਿਹਾ ਪਾ ਸਕਦੇ ਜੇ ਇਹਦੇ ਵਿੱਚ ਆਪਣੇ ਸਵਾਦ ਦੇ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬੜੇ ਵਧੀਆ ਹੋਗੇ। ਤੇ ਨਵੀਂ ਸ਼ਾਹ ਵੇਖ ਲਓ, ਇਹਨੂੰ ਨਾ ਖਾਂਸੀ, ਜ਼ੁਕਾਮ, ਬੁਖਾਰ ਤਿੰਨੋਂ ਚੀਜ਼ਾਂ ਹੋਇਆ ਵਾ। ਤੇ ਇਹਨੂੰ ਨਾ ਸਵੇਰੇ ਯੂਨੀਫਾਰਮ ਪਾਈ ਸੀ ਮੈਂ, ਤਿਆਰ ਕੀਤਾ ਸਾਰਾ ਕੁਝ, ਟਿਫਨ ਪੈਕ ਕੀਤਾ, ਸਾਰਾ ਕੁਝ ਕੀਤਾ, ਬਟ ਇਹਨੂੰ ਨਾ ਜ਼ਿਆਦਾ ਹੀ ਕੁਝ ਨਿੱਛਾਂ ਆਉਣ ਲੱਗ ਗਈਆਂ, ਜ਼ਿਆਦਾ ਤਬੀਅਤ ਖਰਾਬ ਹੋ ਗਈ, ਤੇ ਇਸ ਕਰਕੇ ਫਿਰ ਮੈਨੂੰ ਛੁੱਟੀ ਕਰਾਉਣੀ ਛੁੱਟੀ ਕਰਾਉਣੀ ਪਈ ਐਮਰਜੈਂਸੀ। ਤੇ ਹੁਣ ਹੈ ਵਾ ਜਿਵੇਂ ਬੁਖਾਰ, ਇਹਨੂੰ ਮੈਂ ਕਹਿਣ ਡਈ ਰੈਸਟ ਕਰ ਲਾ, ਅੱਜ ਦਾ ਰੈਸਟ ਕਰ ਲਾ, ਤੇ ਫਿਰ ਕੱਲ ਨੂੰ ਜਿਹੜਾ ਉਹ ਸਕੂਲ ਜਾਣ ਜੋਗਾ ਹੋ ਜਾਏਗਾ। ਤੇ ਇਹ ਤੇ ਫੋਨ ਹੀ ਵੇਖੀ ਜਾਣ ਡਿਆ। ਹੁਣ ਇਹਨੂੰ ਮੈਂ ਦਵਾਈ ਲਿਆ ਕੇ ਦਿੰਨੀ ਆ। ਹੁਣ ਮੇਰੇ ਕੋਲ ਚੁੱਕਿਆ ਜਾਂਦਾ? ਹੁਣ ਮੇਰੇ ਕੋਲ ਚੁੱਕਿਆ ਜਾਂਦਾ? ਜੇ ਨਿੱਕਾ ਜਿਹਾ ਕਾਕਾ ਸੀ ਉਦੋਂ ਮੈਂ ਚੁੱਕ ਦਿੰਨੀ ਆ ਨਾ, ਹੁਣ ਨੀ ਮੈਂ ਚੁੱਕ ਲਿਆ। ਨਾ ਨਾ, ਹਾਏ ਮਰ ਗਈ। ਤੇ ਟਾਈਗਰ ਵੀ ਤੁਹਾਨੂੰ ਵਿਖਾ ਦਿੰਨੇ ਆ, ਉਹ ਵੇਖੋ ਸੁੱਤਾ। ਇਹਦਾ ਆਹ ਟਾਈਮ ਜਿਹੜਾ ਨਾ ਸੌਣ ਦਾ ਹੁੰਦਾ, ਤੇ ਛੋਟੇ ਬੱਚਿਆਂ ਵਾਂਗੂ ਨਾ ਰਾਤੀ ਪੂਰੀ ਰਾਤ ਜਾਗਦਾ ਰਹਿੰਦਾ ਏ। ਹੈਲੋ ਗਾਇਸ, ਮੈਂ ਚਾਦਰ ਲਾਉਂਗੀ, ਸ਼ਾਮ ਦਾ ਟਾਈਮ ਮੈਂ ਕਿਹਾ ਚੱਲ ਇਸ ਵੇਲੇ ਨਾ ਬਦਲ ਲੈਂਦੇ ਆ। ਇਹ ਨਾ ਮੈਨੂੰ ਫਰੈਂਡ ਦਿੱਤਾ ਸੀ, ਮਤਲਬ ਤੁਹਾਡੀ ਆਵਾਜ਼ ਪਿੱਛੇ ਆਉਂਦੀ ਹੈ ਪਤਾ ਨਹੀਂ ਮੈਨੂੰ ਲੱਗਦੀ ਹੈ, ਪਰ ਫਿਰ ਵੀ ਚਲੋ ਹਨਾ ਮਾਈਕ ਮੰਗਵਾਇਆ ਵਾ। ਤੂੰ ਨਿੱਛਾ ਮਾਰ ਬਿਆ ਕੇ ਬਸ। ਆਹ ਵੇਖੋ, ਨਵਿਸ਼ ਦਾ ਲੱਭਾ ਸੀ ਇਹ, ਇਹਦੀ ਭੂਆ ਨੇ ਦਿੱਤਾ ਸੀ ਗਿਫਟ ਬਰਥਡੇ ਤੇ। ਤੇ ਇਹ ਉਦਾਂ ਦਾ ਉਦਾਂ ਉਦਾਂ ਦਾ ਉਦਾਂ ਨਹੀਂ, ਬਹੁਤ ਸਾਰੀਆਂ ਚੀਜ਼ਾਂ ਸੀ ਇਹਦੇ ਵਿੱਚ, ਪੈਨਸਲਾਂ ਵੀ ਸੀ, ਰੇਜ਼ਰਾਂ ਵੀ ਸੀ, ਤੇ ਇਹਨੇ ਬਹੁਤ ਸਾਰੀਆਂ ਕੱਢ ਲਈਆਂ ਵਾ, ਬਹੁਤ ਸਾਰੇ ਸਕੈਚ ਕਲਰ।
ਐ ਇਦਾਂ ਹੀ ਬੈਗ ਹੀ ਫੁੱਲ ਹੀ ਪੂਰਾ, ਇਹਦੇ ਵਿੱਚ ਕਾਪੀਆਂ ਵੀ ਸੀ, ਦੋ ਕਾਪੀਆਂ ਸੀ, ਇਹਨੂੰ ਬਰਥਡੇ ਤੇ ਮਿਲਿਆ ਸੀ ਗਿਫਟ ਉਹ ਹੀ। ਤੇ ਆਹ ਵੇਖੋ ਕਿੰਨੇ ਸਾਰੇ ਪਰਸ ਪਏ ਤੇ ਮੈਂ ਇਦਾਂ ਹੀ ਸੁੱਟੇ ਆ, ਮਤਲਬ ਰੱਖਣ ਨੂੰ ਜਗ੍ਹਾ ਨਹੀਂ ਹੈਗੀ ਉੱਥੇ ਬਾਹਰ ਕਿਤੇ, ਤੇ ਮੈਂ ਇਦਾਂ ਹੀ ਰੱਖ ਦਿੰਦੀ ਫਿਰ।
सारे निकाल। ये वाले।
ਹਾਲੇ ਬਾਹਰ ਵੀ ਬੜੇ ਸਾਰੇ ਪਏ ਆ।
एक नीचे भी है लगता है।
ਗਾਇਜ਼ ਵੀਰੇ ਪਰਸ ਲੱਭਣ ਨਹੀਂ, ਮੈਂ ਇੱਥੇ ਵੀ ਪਰਸ ਰੱਖੇ ਥੱਲੇ। ਹਾਂ ਵੇਖੋ
रेड वाला पर्स निकाल लिया, रेड वाला पर्स।
ਚੁੰਨੀ ਨਹੀਂ ਹੈਗੀ ਨਾ, ਚੁੰਨੀ ਨਹੀਂ ਹੈਗੀ ਨਾ।
ਹੁਣ ਵਾਇਸ ਆਉਣੀ ਜੇ। ਰੱਖ ਲਾਵਾਂ ਸਾਰੇ ਬੈਗ ਮੈਂ ਆ ਗਏ।
ਹਾਂ, ਇਹ ਕਿੱਥੋਂ ਲਿਆ ਰਿਧੀ?
ਆ ਵੀ ਕਿਸੇ ਨੇ ਦਿੱਤੇ, ਤੁਹਾਨੂੰ ਪਤਾ ਮੈਂ ਆਪ ਤਾਂ ਕਦੀ ਖਰੀਦਿਆ ਨਹੀਂ ਆ, ਤੁਹਾਡੇ ਸਾਹਮਣੇ ਹੀ ਨਾ।
ਕਿਹਨੇ ਦਿੱਤਾ?
ਆ ਵੀ ਲੋਕਾਂ ਨੇ ਇਦਾਂ ਹੀ ਗਿਫਟ ਗੁਫਟ ਮਿਲੇ ਜਨਮ ਦਿਨ ਤੇ ਇਦਾਂ ਬਸ।
ਅੱਛਾ, ਗਿਫਟ ਗਿਫਟ ਪੈਕ ਹੈ ਇਹ। ਇਹ ਵੀ?
ਹੈ ਵੀ ਤੇ ਇਹ ਤੁਹਾਨੂੰ ਪਤਾ ਆਸਟ੍ਰੇਲੀਆ ਤੋਂ ਆਇਆ ਸੀ ਬੈਗ, ਜਿਹਨੇ ਗਿਫਟ ਦਿੱਤਾ ਸੀ ਹਨਾ, ਇਹ ਉਦੋਂ ਦਾ ਹੀ ਰੱਖਿਆ ਇਦਾਂ ਹੀ।
ਅੱਛਾ ਅੱਛਾ, ਇਹ ਗਿਫਟ ਨੇ ਸਾਰੇ।
ਹਾਂ ਗਿਫਟ।
ਫਿਰ ਤੇ ਬਹੁਤ ਵਧੀਆ।
ਹਾਂ ਹਾਂ ਵੇਖੋ ਗਾਇਜ਼ ਰੱਖੜੀ।
ਅੱਜ ਤੱਕ ਯੂਟਿਊਬਰ ਵਾਲਿਆਂ ਨੇ ਕੀ ਭੇਜਿਆ ਤੈਨੂੰ?
ਹਾਂ ਏਦਾਂ ਕੋਈ ਨਹੀਂ ਭੇਜਿਆ। ਆਹ ਵੇਖੋ ਰੱਖੜੀ, ਇਹ ਨਨਾਣ ਵਾਲੀ ਰੱਖੜੀ ਹੈ ਵੀ ਮੈਂ ਇਹਦੇ ਵਿੱਚ ਹੀ ਰੱਖੀ ਸੀ।
ਹੋਰ?
ਇੱਕ ਆਹ ਵੇ, ਆਹ ਵੇਖੋ ਕੈਨੇਡਾ ਵਾਲਾ ਬੈਗ ਹੈ ਇਹ, ਇਹ ਵੀ ਗਿਫਟ ਮਿਲਿਆ ਜੇ। ਐ ਨਾ ਸਮਝੋ ਇਹ ਸਾਰੇ ਮੇਰੇ ਹੀ ਆ।
ਬਾਰਿਸ਼ ਹੋ ਰਹੀ ਹੈ, ਮੌਸਮ ਵੇਖੋ ਬਾਰਿਸ਼ ਵਾਲਾ ਸੀ ਤੇ ਬਾਰਿਸ਼ ਹੋਣ ਲੱਗ ਗਈ। ਹੈਲੋ ਗਾਇਜ਼, ਆਪਣਾ ਲੁੱਕ ਵੇਖੋ। ਮੈਂ ਫਨੀ ਵੀਡੀਓ ਬਣਾਉਣ ਡਈ, ਬਾਰਿਸ਼ ਆ ਗਈ ਤੇ ਫਿਰ ਮੈਂ ਰੁਕ ਗਈ। ਮੈਂ ਕਿਹਾ ਤੁਹਾਨੂੰ ਵਿਖਾ ਦਿੰਨੇ ਆ। ਤੁਸੀਂ ਨਹੀਂ ਚੈੱਕ ਕੀਤੀ ਤੇ ਇਹ ਤੋਂ ਪਹਿਲਾਂ ਜੇ ਇਹ ਤੋਂ ਬਾਅਦ ਚ ਜਿਹੜੇ ਆ ਜਾਊਗੀ, ਤੁਸੀਂ ਵੇਖ ਸਕਦੇ ਜੇ ਆਪਣੀ ਫਨੀ ਵੀਡੀਓ ਦਾ ਵਲੌਗ। ਤੇ ਨਮਿਸ਼ ਨੂੰ ਲ- ਦਵਾਈ ਲਿਆ ਕੇ ਦੇਤੀ ਸੀ, ਬਟ ਅਜੇ ਦਵਾਈ ਦਿੱਤੀ ਆ, ਮੂੰਹ ਤੇ ਰੱਖ ਕੇ ਤੇ ਜੀਭ ਤੇ ਰੱਖ ਕੇ ਤੇ ਫਰਕ ਪੈ ਨਹੀਂ ਜਾਂਦਾ ਹੈਗਾ, ਥੋੜੀ ਦੇਰ ਲੱਗੂਗੀ। ਤੇ ਆਪਾਂ ਉਹਨੂੰ ਕੱਲ ਸਕੂਲ ਜ਼ਰੂਰ ਭੇਜੂੰਗੀ। ਕੋਸ਼ਿਸ਼ ਇਹ ਰਹੂਗੀ ਕਿ ਮਤਲਬ ਉਹ ਨਾ ਠੀਕ ਹੀ ਰਵੇ ਤੇ ਖਾਂਸੀ ਜ਼ੁਕਾਮ ਨਾ ਹੀ ਹੋਵੇ ਤੇ ਅੱਛਾ ਵਾ, ਕਿਉਂਕਿ ਇਹ ਵਾਇਰਸ ਹੀ ਹੁੰਦਾ ਵਾ, ਮਤਲਬ ਇੱਕ ਬੱਚੇ ਤੋਂ ਦੂਜੇ ਬੱਚੇ ਨੂੰ ਹੋ ਜਾਂਦਾ ਆਸਾਨੀ ਨਾਲ। ਤੇ ਕੋਸ਼ਿਸ਼ ਕਰੂੰਗੀ ਵੀ ਉਹ ਮਤਲਬ ਠੀਕ ਰਵੇ, ਕੱਲ ਸਕੂਲ ਭੇ ਜਾਵੇ। ਤੇ ਕਿਉਂਕਿ ਪੈਂਡਿੰਗ ਕੰਮ ਪੈ ਜਾਂਦਾ ਵਾ, ਫਿਰ ਉਹ ਕਰਨਾ ਮੈਚ ਕਰਨਾ ਬੜਾ ਮੁਸ਼ਕਲ ਹੁੰਦਾ ਵਾ, ਕਿਉਂਕਿ ਥਰਡ ਕਲਾਸ ਹੋ ਗਈ, ਤੁਹਾਨੂੰ ਪਤਾ ਸਿਲੇਬਸ ਜਿਹੜਾ ਉਹ ਜ਼ਿਆਦਾ ਹੋ ਜਾਂਦਾ ਵਾ। ਤੇ ਮਿਲਦੇ ਆ ਦੂਜੇ ਵਲੌਗ ਵਿੱਚ, ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।